ਨਾਵਲ ਨਵਾਂ ਜਨਮ ਭਾਗ 7। ਕਿਉਂਕਿ ਕਈ ਕਹਾਣੀਆਂ ਮੈਂ ਪਹਿਲਾਂ ਇਸੇ ਤਰ੍ਹਾਂ ਹੀ ਲਿਖੀਆਂ ਸਨ। ਪਹਿਲਾ ਪੈਰਾ ਲਿਖ ਲਿਆ ਤੇ ਬਾਕੀ ਦੂਜੇ-ਤੀਜੇ ਦਿਨ ਜਾਂ ਹਫ਼ਤੇ ਬਾਅਦ ਵੀ ਪੂਰੀ ਕਰਦਾ। ਮੈਨੂੰ ਇਸ ਤਰ੍ਹਾਂ ਨਾਲ ਖੁਸ਼ੀ ਹੋਈ। ਜੇ ਇਹ ਕਹਾਣੀ ਲਿਖ ਲਈ ਤਾਂ ਸਮਝੋ ਠੀਕ ਹੋ ਗਿਆ ਹਾਂ। ਕਿਉਂਕਿ ਜੇ ਮੈਂ ਲਿਖਦਾ ਹਾਂ ਤਾਂ ਸਮਝੋ ਰਾਜ਼ੀ-ਖੁਸ਼ੀ ਹਾਂ, ਤਕੜਾ ਅਤੇ ਤੰਦਰੁਸਤ। ਮਨ ਹੀ ਦੱਬਿਆ ਹੋਇਆ ਹੈ। ਜੇ ਕਹਾਣੀ ਲਿਖ ਲਈ ਤਾਂ ਮਨ ਦੇ ਉੱਤੇ ਪਿਆ ਪੱਥਰ ਸਮਝੋ ਦੂਰ ਹੋ ਗਿਆ ਹੈ। ਕੀ ਪਤਾ ਹੈ, ਫੇਰ ਇਹ ਮਨ ਪੰਛੀ ਵਾਂਗੂੰ ਪੱਥਰ ਹੇਠੋਂ ਨਿਕਲੇ ਅਤੇ ਉੱਡ ਪਵੇ। ਇੱਕ ਵਾਰ ਉੱਡ ਪਵੇ ਸਹੀ, ਫਿਰ ਜਿੰਨਾ ਦੱਬਿਆ ਹੈ, ਉਡਾਰੀਆਂ ਵੀ ਓਨੀਆਂ ਹੀ ਉੱਚੀਆਂ ਮਾਰਦਾ ਜਾਵੇਗਾ। ਪਰ ਪਤਾ ਨਹੀਂ ਕੀ ਕਾਰਨ ਸੀ, ਕਹਾਣੀ ਅੱਗੇ ਹੀ ਨਹੀਂ ਤੁਰ ਰਹੀ ਸੀ। ਬੜੇ ਯਤਨ ਕੀਤੇ ਮੈਂ। ਸਗੋਂ ਪਹਿਲਾ ਪੈਰਾ ਵੀ ਮੈਨੂੰ ਗ਼ਲਤ ਜਾਪਣ ਲੱਗ ਪਿਆ। 100 ਵਾਰ ਮੈਂ ਕਾਗ਼ਜ਼ ਉੱਤੇ ਉਹੀਓ ਪਹਿਲਾ ਪੈਰਾ ਲਿਖਿਆ। ਪੈਰਾ ਮੁੜ-ਮੁੜ ਲਿਖਿਆ ਹੋਵੇਗਾ। ਲਿਖਾਂ ਅਤੇ ਕੱਟ ਦਿਆਂ। ਐਸੀ ਤਾਣੀ ਉਲਝੀ ਕਿ ਖੁੰਝਲ-ਖੁੰਝਲ ਰਹਿ ਗਿਆ। ਹਫ਼ਤਾ ਭਰ, ਦਿਨ ਤੇ ਰਾਤ ਇਸੇ ਥਾਂ ਮੈਂ ਉਲਝਿਆ ਰਿਹਾ। ਆਖ਼ਰ ਮੈਨੂੰ ਆਪਣਾ ਆਪ ਘਟੀਆ ਜਾਪਣ ਲੱਗ ਪਿਆ, ਭੱਦਾ ਅਤੇ ਕੋਝਾ, ਜੋ ਕਿਸੇ ਵੀ ਕੰਮ ਦਾ ਨਹੀਂ ਸੀ। ਹਾਲਾਂਕਿ ਉਹ ਸਾਰੀ ਘਟਨਾ ਮੇਰੇ ਮਨ ਵਿੱਚ ਪਈ ਸੀ, ਪਰ ਲਿਖੀ ਨਹੀਂ ਸੀ ਜਾਂਦੀ ਉਹ। ਵਿਸ਼ਾ ਵੀ ਉਲਝ ਗਿਆ ਸੀ। ਕਦੇ ਸੋਚਦਾ, ਉਸ ਕਾਤਲ ਦਾ ਪਾਗਲਪਨ ਹੀ ਦੱਸਾਂ ਮੈਂ, ਕਿਵੇਂ ਉਹ ਕਤਲ ਕਰਨ ਮਗਰੋਂ ਥਾਂ ਪਰ ਥਾਂ ਲੁਕਦਾ ਤੇ ਆਪਣਾ ਆਪ ਬਚਾਉਂਦਾ ਹੈ। ਕਦੇ ਸੋਚਦਾ, ਅੱਧੀ ਰਾਤ ਵਿੱਚ ਕਤਲ ਕਿਵੇਂ ਹੁੰਦਾ ਹੈ, ਕਿਵੇਂ ਇਉਂ ਦੱਸਿਆ ਜਾਵੇ। ਕਦੇ ਮੈਂ ਖੂਹ ਦੀ ਵਾਰੀ ਵਾਲੀ ਗੱਲ ਨੂੰ ਵਿਸ਼ਾ ਬਣਾਉਣ ਬਾਰੇ ਸੋਚਦਾ, ਪਰ ਕਿਸੇ ਵੀ ਧੁਰੀ ਦੁਆਲੇ ਮੇਰੀ ਕਹਾਣੀ ਦਾ ਚੱਕਰ ਘੁੰਮਦਾ ਨਾ। ਜਦੋਂ ਮੇਰੇ ਭਾਵਾਂ ਦਾ ਨਿਕਾਸ ਨਹੀਂ ਹੋ ਰਿਹਾ ਸੀ ਤਾਂ ਮੇਰੇ ਅੰਦਰ ਇੱਕ ਤਰ੍ਹਾਂ ਦੀ ਜ਼ਹਿਰ ਪੈਦਾ ਹੋ ਰਹੀ ਸੀ, ਜਿਵੇਂ ਜੇ ਜਣੇਪਾ ਆਪਣੇ ਢੰਗ ਅਨੁਸਾਰ ਹੋਵੇ ਨਾ ਤੇ ਅੰਦਰ ਰਹਿੰਦ-ਖੂੰਹਦ ਦਾ ਜ਼ਹਿਰ ਜੱਚਾ ਨੂੰ ਤੰਗ ਕਰਦਾ ਹੋਵੇ, ਇਹੀਓ ਹਾਲ ਮੇਰਾ ਸੀ ਉਦੋਂ। ਮੈਂ ਚਾਹੁੰਦਾ ਸਾਂ ਕਿ ਇਹ ਕਹਾਣੀ ਇੱਕ ਤਰ੍ਹਾਂ ਦੀ ਮੂਰਤ ਹੋਵੇ, ਇੱਕ ਸੰਜੀਵ ਕਲਾ-ਚਿੱਤਰ। ਚੰਨ-ਚਾਨਣੀ ਰਾਤ ਹੋਵੇ, ਗਰਮੀਆਂ ਦਾ ਮੌਸਮ, ਖੂਹ ਨੂੰ ਆ ਕੇ ਰੋਕਣ ਵਾਲੇ ਜੱਟ ਦਾ ਨੰਗਾ ਪਿੰਡਾ ਹੋਵੇ ਟਿਕੀ ਸੁੰਨੀ ਰਾਤ ਵਿੱਚ ਝਗੜੇ ਦੀ ਆਵਾਜ਼ ਆਵੇ।
ਪਹਿਲਾਂ, ਜਦੋਂ ਬਲਦ ਜੋੜੀ ਖੂਹ ਵੱਲ ਜੁੜਨ ਨੂੰ ਜਾਣ ਲੱਗੇ ਤਾਂ ਉਸਦੀ ਆਵਾਜ਼ ਵੀ ਆਵੇ ਤੇ ਖੂਹ ਜੁੜਨ ਦੀ ਵਿੜਕ ਵੀ ਆਵੇ। ਉਸ ਵਿੜਕ ਨੂੰ ਸੁਣ ਕੇ ਹੀ ਫੇਰ ਰੋਕਣ ਵਾਲਾ ਖੂਹ ਵੱਲ ਆਵੇ, ਕੁਝ ਕੁ ਗਾਲ੍ਹਾਂ ਕੱਢਣ ਮਗਰੋਂ। ਦੂਜਾ ਜੱਟ ਜਦ ਗੁੱਸੇ ਵਿੱਚ ਰੋਕਣ ਵਾਲੇ ਜੱਟ ਦੇ ਸਿਰ ਵਿੱਚ ਪੁੱਠੀ ਕਹੀ ਮਾਰੇ ਤਾਂ ਉਸ ਕਹੀ ਦੇ ਵੱਜਣ ਨਾਲ ਜੋ ਆਵਾਜ਼ ਆਵੇ, ਉਹ ਇਹੋ ਜਿਹੀ ਹੋਵੇ ਕਿ ਕਹੀ ਉਸਦੇ ਸਿਰ ਵਿੱਚ ਨਹੀਂ, ਮਿੱਟੀ ਦੇ ਭਾਂਡੇ ਵਿੱਚ ਵੱਜੀ ਹੈ। ਉਹਦਾ ਸਿਰ ਗੰਜਾ ਸੀ ਤੇ ਚੰਨ ਚਾਨਣੀ ਰਾਤ ਵਿੱਚ ਲਿਸ਼ਕਾਂ ਮਾਰ ਰਿਹਾ ਸੀ, ਜਿਵੇਂ ਚਾਟੀ ਹੁੰਦੀ ਹੈ। ਚੰਨ ਚਾਨਣੀ ਰਾਤ ਵਿੱਚ ਨੰਗੇ ਪਿੰਡੇ ਡੱਕਣ ਆਏ ਜੱਟ ਦੀ ਆਪਣੀ ਕਾਲੀ ਛਾਂ, ਡੱਕੇ ਖੂਹ ਦਾ ਚੜ੍ਹਿਆ ਸਾਹ ਤੇ ਮਰਿਆ ਹੋਇਆ ਖਾਲ ਵੀ ਦਿਸੇ, ਉਸਦੀ ਕਾਲੀ ਛਾਂ ਉਹਦੇ ਆਪਣੇ ਪੈਰਾਂ ਥੱਲੇ ਹੋਵੇ। ਪਰ ਇਹ ਸਭ ਕੁਝ ਹੁੰਦਿਆਂ ਵੀ ਮੈਂ ਕੁਝ ਵੀ ਦੱਸ ਨਹੀਂ ਸਕਦਾ ਸਾਂ। ਇੰਨਾ ਸੋਹਣਾ ਚਿੱਤਰ, ਪਰ ਵਾਹ ਨਹੀਂ ਸਕਦਾ ਸਾਂ ਮੈਂ। ਪਹਿਲਾ ਪੈਰਾ ਲਿਖ ਕੇ ਜਦ ਮੈਂ ਅੰਮ੍ਰਿਤ ਨੂੰ ਸੁਣਾਇਆ, ਉਹ ਬਹੁਤ ਹੀ ਖੁਸ਼ ਹੋਇਆ ਤੇ ਆਖਣ ਲੱਗਾ, "ਠੀਕ ਹੈ, ਖਿੱਚਦੇ ਆਂ ਬੱਸ ਫਟਾਫਟ।" ਪਰ ਜਦ ਮੈਂ ਇਹ ਆਖਿਆ ਕਿ ਇਹ ਕਹਾਣੀ ਵੀ ਤੁਰਦੀ ਨਹੀਂ ਤਾਂ ਉਸਨੂੰ ਬਹੁਤ ਹੈਰਾਨੀ ਹੋਈ। ਉਸਨੂੰ ਮੇਰੇ ਦਿਮਾਗ਼ ਵਿੱਚ ਕੋਈ ਵਹਿਮ ਵੜਿਆ ਜਾਪਿਆ। ਆਖ਼ਰ ਇਸਦਾ ਮਤਲਬ ਕੀ ਕਿ ਇਹ ਕਹਾਣੀ ਵੀ ਲਿਖ ਨਹੀਂ ਹੁੰਦੀ? ਸਾਰੀ ਕਹਾਣੀ ਕੋਲ ਹੈ ਮੇਰੇ। ਕਾਲੀ ਛਾਤੀ ਤੇ ਚਿੱਟੀ ਰਾਤ ਉਸਨੂੰ ਬਹੁਤ ਹੀ ਚੰਗੀ ਲੱਗੀ। ਤਣੇ ਜੱਟ ਦਾ ਨੰਗਾ ਪਿੰਡਾ, ਮਿੱਟੀ ਦੇ ਭਾਂਡੇ ਵਿੱਚ ਵੱਜਣ ਵਰਗੀ ਸਿਰ ਵਿੱਚ ਵੱਜੀ ਕਹੀ ਦੀ ਆਵਾਜ਼, ਖੂਹ ਦੀ ਪੈੜ, ਬਲਦਾਂ ਅੱਗੇ ਡੱਕਣ ਆਇਆ ਨੰਗੇ ਪਿੰਡੇ ਵਾਲਾ ਜੱਟ, ਚਿੱਟਾ ਚੰਨ, ਕਾਲੀ ਛਾਂ, ਪੈਰਾਂ ਹੇਠਾਂ ਕਾਲੀ ਛਾਂ, ਯਾਨੀ ਪੈਰਾਂ ਹੇਠਾਂ ਮੌਤ। ਇਹ ਛਾਂ ਨਾ ਵਿਸਰ ਜਾਵਾਂ, ਇਹਨੂੰ ਚੇਤੇ ਰੱਖਾਂ ਮੈਂ, ਕਿਉਂਕਿ ਛਾਂ ਹਰ ਇੱਕ ਦੇ ਨਾਲ ਹੀ ਹੁੰਦੀ ਹੈ ਅਤੇ ਇਹੋ ਵੇਰਵੇ ਹਨ ਜੋ ਸਾਹਿਤ ਨੂੰ ਉਚਿਆਉਂਦੇ ਹਨ। ਕਿੰਨੀ ਵਾਰ ਮੈਂ ਕੋਸ਼ਿਸ਼ ਕੀਤੀ, ਕਈ ਤਰੀਕੇ ਬਦਲੇ ਮੈਂ, ਪਰ ਕਹਾਣੀ ਖੂਹ ਜੁੜਨ ਤੋਂ ਅੱਗੇ ਪੈਰ ਨਾ ਪੁੱਟਣਾ ਚਾਹੁੰਦੀ। ਮੇਰੀ ਸਾਹਿਤ ਸਿਰਜਣਾ ਦਾ ਖਾਲ ਉਵੇਂ ਹੀ ਸੁੱਕਾ ਸੀ, ਜਿਵੇਂ ਬਲਦ ਅੜ ਗਏ ਹੋਣ। ਸਿਰ ਵਿੱਚ ਪੁੱਠੀ ਕਹੀ ਵੱਜਣ ਦੀ ਨੌਬਤ ਹੀ ਨਹੀਂ ਆਉਂਦੀ ਸੀ। ਆਖ਼ਿਰ ਉਸ ਕਹਾਣੀ ਨੇ ਹੀ ਮੇਰੇ ਸਿਰ ਵਿੱਚ ਕਹੀ ਮਾਰ ਕੇ ਚਾਟੀ ਵਾਂਗੂੰ ਭੰਨ ਸੁੱਟਿਆ। ਮੈਨੂੰ ਇਉਂ ਲੱਗ ਰਿਹਾ ਸੀ ਜਿਵੇਂ ਮੈਂ ਖ਼ਤਮ ਹੋ ਚੁੱਕਾ ਹੋਵਾਂ। ਚਾਰ ਚੁਫੇਰੇ ਕਾਲੀ ਛਾਂ। ਬਿਆਸ ਦਰਿਆ ਦੀ ਕਵਿਤਾ ਵੀ ਮੈਂ ਬੜੀ ਹੀ ਮੁਸ਼ਕਲ ਲਿਖੀ ਸੀ। ਉਹ ਵੀ ਲਿਖੀ ਤਦ।
ਗਈ ਜਦ ਕਿ ਉਸ ਵਿੱਚ ਮੇਰੀ ਉਸ ਸਮੇਂ ਦੀ ਮਨ ਦੀ ਕਾਲੀ ਹਾਲਤ ਸੀ। ਜੋ ਕੁਝ ਮੇਰੇ ਮਨ ਵਿੱਚ ਸੀ, ਉਹ ਗ਼ਮ ਤੇ ਖ਼ਾਮੋਸ਼ੀ ਸੀ। ਗ਼ਮ ਅਤੇ ਖ਼ਾਮੋਸ਼ੀ ਨੂੰ ਵੀ ਲਿਖਣ ਦੀ ਤਾਕਤ ਨਹੀਂ ਸੀ। ਕਿਸੇ ਕ੍ਰਿਸ਼ਨ ਦੀ ਲੋੜ ਸੀ ਜਿਹੜਾ ਬਲ ਪ੍ਰਦਾਨ ਕਰੇ। ਇੱਕ ਸ਼ਾਮ ਨੂੰ ਅਸੀਂ ਦਰਿਆ ਦੇ ਕੰਢੇ 'ਤੇ ਬੈਠੇ ਹੋਏ ਸਾਂ। ਮੈਂ ਬੜੀ ਹੀ ਡੂੰਘੀ ਚੁੱਪ ਦੇ ਖੂਹ ਵਿੱਚ ਲੱਥਾ ਹੋਇਆ ਸਾਂ। ਮੇਰਾ ਮਨ ਉਦਰੇਵਿਆਂ ਨਾਲ ਇੰਨਾ ਭਰਿਆ ਹੋਇਆ ਸੀ ਕਿ ਰੋ ਹੀ ਨਹੀਂ ਸੀ ਰਿਹਾ ਬੱਸ। ਉਹ ਵੀ ਤਦ ਕਿ ਮੇਰੇ ਕੋਲੋਂ ਰੋ ਹੀ ਨਹੀਂ ਸੀ ਹੁੰਦਾ ਉੱਕਾ। ਗ਼ਮ ਦਾ ਕਾਲਾ ਪੱਥਰ ਮੇਰੇ ਸੰਘ ਵਿੱਚ ਅੜਿਆ ਹੋਇਆ ਸੀ। ਬੜੀ ਹੀ ਦਰਦਮੰਦੀ ਨਾਲ ਅੰਮ੍ਰਿਤ ਮੈਨੂੰ ਪੁੱਛਣ ਲੱਗਾ, "ਕੀ ਗੱਲ ਐ, ਚੁੱਪ ਐਂ?" "ਐਵੇਂ।" ਮੈਂ ਕੁਸਕਿਆ। ਉਹ ਬੜੀ ਹੀ ਹੌਲੀ ਬੋਲਿਆ, "ਤੂੰ ਇਸ ਵੇਲੇ ਕੀ ਸੋਚਦੈਂ?" ਮੇਰਾ ਉੱਤਰ, "ਕੁਝ ਵੀ ਨਹੀਂ।" "ਫੇਰ ਵੀ?" ਉਹ ਆਖਣ ਲੱਗਾ, "ਤੇਰੇ ਦਿਲ ਵਿੱਚ ਕੀ ਐ ਹੁਣ?" ਮੇਰੇ ਦਿਲ ਵਿੱਚ ਕੁਝ ਵੀ ਨਹੀਂ। ਚੁੱਪ ਹਾਂ, ਉਦਾਸ ਹਾਂ, ਮੇਰਾ ਦਿਲ ਗ਼ਮਗੀਨ ਹੈ। ਸਾਰੀ ਦੁਨੀਆਂ ਮੇਰੇ ਨਾਲੋਂ ਅੱਗੇ ਨਿਕਲ ਗਈ ਹੈ, ਮੈਂ ਸਭ 'ਤੇ ਪਿੱਛੇ ਖੜ੍ਹਾ ਹਾਂ। ਇਹ ਕਹਿੰਦਿਆਂ ਮੇਰੇ ਹੰਝੂ ਅੱਖਾਂ ਵਿੱਚ ਸਿੰਮ ਆਏ ਸਨ ਜੋ ਝੱਟ ਹੀ ਵਾਪਸੀ ਚਲੇ ਗਏ, ਕਿਉਂਕਿ ਮੇਰੇ ਹੰਝੂਆਂ ਵਿੱਚ ਵਗਣ ਦੀ ਤਾਕਤ ਨਹੀਂ ਸੀ। ਉਹ ਉਸੇ ਤਰ੍ਹਾਂ ਬੋਲਿਆ, "ਸਾਰੀ ਦੁਨੀਆਂ ਮੇਰੇ ਨਾਲੋਂ ਅੱਗੇ ਨਿਕਲ ਗਈ ਹੈ। ਠੀਕ ਹੈ, ਤੂੰ ਇਹੋ ਲਿਖ, ਮੈਂ ਸਭ ਤੋਂ ਪਿੱਛੇ ਖੜ੍ਹਾ ਹਾਂ।" ਮੈਂ ਆਖਿਆ, ਲਿਖਾਂਗਾ, ਪਰ ਮੈਨੂੰ ਨਿਸ਼ਚਾ ਨਹੀਂ ਸੀ। ਇੱਕ ਦਿਨ ਅਚਾਨਕ ਮੈਨੂੰ ਅੰਮ੍ਰਿਤ ਆਖਣ ਲੱਗਾ ਕਿ ਅੱਜ ਮੈਂ ਕਟਰਾਇਨ ਜਾਵਾਂ ਤੇ ਘੱਟੋ-ਘੱਟ ਦੋ ਕਵਿਤਾਵਾਂ ਜ਼ਰੂਰ ਲਿਖ ਕੇ ਲੈ ਆਵਾਂ। ਦੋ ਕਵਿਤਾਵਾਂ ਬਹੁਤੀਆਂ ਨਹੀਂ। ਕੁੱਲੂ ਫ਼ੋਨ ਕਰਕੇ ਉਹਨੇ ਮੇਰੇ ਲਈ ਕਟਰਾਇਨ ਦਾ ਇੱਕ ਬੰਗਲਾ ਬੁੱਕ ਕਰਵਾ ਦਿੱਤਾ ਸੀ। ਪਹਿਲਾਂ ਵੀ ਉਹ ਇੱਕ-ਦੋ ਵਾਰ ਮੈਨੂੰ ਆਖ ਚੁੱਕਾ ਸੀ ਕਿ ਉਹ ਮੈਨੂੰ ਇਕੱਲੇ ਨੂੰ ਹੀ ਇੱਕ ਜਾਂ ਦੋ ਦਿਨਾਂ ਲਈ ਕਟਰਾਇਨ ਭੇਜੇਗਾ। ਫੇਰ ਮੈਨੂੰ ਇਕੱਲੇ ਨੂੰ, ਤਾਂ ਜੋ ਮੈਂ ਇਕਾਂਤ ਵਿੱਚ ਉੱਕਾ ਹੀ ਅਟੰਕ ਅਤੇ ਹਰ ਤਰ੍ਹਾਂ ਨਿਸ਼ਚਿੰਤ ਹੋ ਕੇ ਉੱਥੇ ਬਹਿ ਕੇ ਲਿਖ ਸਕਾਂ। ਭਾਵੇਂ ਮੈਨੂੰ ਪਤਾ ਸੀ ਕਿ ਮੇਰੇ ਲਿਖਣ ਲੱਗਣ ਲਈ ਇਕਾਂਤ ਦੀ ਲੋੜ ਹੀ ਨਹੀਂ, ਮੇਰੇ ਮਨ ਦੇ ਖੁੱਲ੍ਹਣ ਦੀ, ਖਿੜਨ ਦੀ ਤੇ ਫਿਰ ਮੁੜਕੇ ਇੱਕ ਹੋਣ ਦੀ ਲੋੜ ਸੀ, ਅੰਦਰ ਦੀ ਪ੍ਰੇਰਨਾ ਤੇ ਜੀਵਨ ਦੀ ਧੂਹ ਪੈਣ ਦੀ। ਜੇਕਰ ਮਨ ਹੀ ਬੰਦ ਹੈ, ਸੁੱਤਾ ਤੇ ਮੁਰਝਾਇਆ ਹੈ, ਤਦ ਇਕਾਂਤ ਕੀ ਕਰੇਗੀ? ਇਹ ਜ਼ਰੂਰ ਮੈਂ ਚਾਹੁੰਦਾ ਹਾਂ ਕਿ ਕਟਰਾਇਨ ਮੈਂ ਹੋ ਹੀ ਆਵਾਂ। ਆਉਂਦਿਆਂ ਮੈਂ ਦੇਖਿਆ, ਬਹੁਤ ਹੀ ਸੋਹਣੀ ਜਗ੍ਹਾ ਸੀ। ਆਖ਼ਿਰ ਕੁੱਲੂ ਦੀ ਵਾਦੀ ਸੀ।
ਮੇਰੇ ਨਾਲ ਸਹਾਇਤਾ ਲਈ ਅੰਮ੍ਰਿਤ ਨੇ ਇੱਕ ਹੋਰ ਸੱਜਣ ਨੂੰ ਕਟਰਾਇਨ ਘੱਲ ਦਿੱਤਾ ਸੀ। ਇਹ ਇੱਕ ਨਵਾਂ ਨੌਜਵਾਨ ਪੰਜਾਬੀ ਦਾ ਉੱਭਰਦਾ ਕਵੀ ਸੀ, ਜੋ ਅੰਮ੍ਰਿਤ ਕੋਲ ਮਨਾਲੀ ਮੈਥੋਂ ਪਹਿਲਾਂ ਆਇਆ ਹੋਇਆ ਸੀ। ਇਹ ਵੀ ਉਸਦੇ ਕੰਮ ਵਿੱਚ ਮਦਦ ਕਰਨ ਲਈ ਹੀ ਆਇਆ ਸੀ। ਮਦਨਜੀਤ ਨਾਂ ਸੀ। 2 ਵਜੇ ਦੁਪਹਿਰੇ ਅਸੀਂ ਮਨਾਲੀ ਬੱਸ ਵਿੱਚ ਬੈਠੇ ਸਾਂ। ਘੰਟੇ ਸਵਾ ਘੰਟੇ ਵਿੱਚ ਕਟਰਾਇਨ ਪਹੁੰਚ ਗਏ। ਧੰਨਵਾਦ।